ਛੇ ਸੌ ਵਾਲਾ, ਸੱਤ ਸੌ ਵਾਲਾ, ਹਜ਼ਾਰ ਵਾਲਾ, ਸਾਰੇ ਲੇਡੀ ਸੂਟ ਅੱਧੇ ਰੇਟਾਂ ਤੇ।
ਤਿੰਨ ਸੌ, ਸਾਢੇ ਤਿੰਨ ਸੌ, ਪੰਜ ਸੌ, ਨਾਲ ਦਵਾਂਗੇ ਪੱਚੀ ਸੌ ਟੈਚੀ ਬਿਲਕੁਲ ਫ੍ਰੀ। ਪੰਜ ਮੀਟਰ ਆਲ ਓਵਰ ਪਿਓਰ ਕਦੇ ਕੱਪੜਾ ਜੀ, ਕਢਾਈ ਕੱਢੀ ਪੂਰਾ ਫਰੰਟ ਤੇ, ਕੀਤਾ ਕੰਮ ਧਾਗੇ ਦਾ ਤੇ ਨਾਲ ਕੀਤਾ ਹੈਂਡ ਵਰਕ। ਸੂਟ ਬਾਜ਼ਾਰ ਵਿੱਚ ਤਾਂ ਛੇ ਸੌ ਰੁਪਏ ਦਾ, ਇਸ ਦਵਾਂਗੇ ਸੂਟ ਸਿਰਫ ਤਿੰਨ ਸੌ ਰੁਪਏ ਦਾ ਹੀ, ਤਿੰਨ ਸੌ ਰੁਪਏ ਦਾ। ਆਹ ਦੇਖੋ ਜੀ ਅਗਲਾ ਆਰਟੀਕਲ, ਪੰਜ ਮੀਟਰ ਆਊ ਪਿਓਰ ਕਾਟਨ ਕੱਪੜਾ, ਕਢਾਈ ਆਊਗੀ ਧਾਗੇ ਦੀ, ਨਾਲ ਕੀਤਾ ਬੁਟੀਕ ਸਟਾਈਲ ਕੰਮ, ਚੁੰਨੀ ਆਊਗੀ ਜਾਲ ਵਰਕ ਦੀ। ਸੂਟ ਬਾਜ਼ਾਰ ਵਿੱਚ ਸੱਤ ਸੌ ਦਾ, ਇਸ ਦਾ ਸਾਢੇ ਤਿੰਨ ਸੌ ਦਾ ਜੀ। ਕੱਲੀ ਕਾਟਨ ਨਹੀਂ, ਸਰਦੀਆਂ ਵਾਸਤੇ ਪਸ਼ਮੀਨਾ ਵੀ ਆ ਗਿਆ ਆਪਣੇ ਕੋਲ ਜੀ। ਪੰਜ ਮੀਟਰ ਆਲ ਓਵਰ ਪਿਓਰ ਪਸ਼ਮੀਨਾ, ਸੂਟ ਬਾਜ਼ਾਰ ਵਿੱਚ ਦਾ ਹਜ਼ਾਰ ਦਾ, ਅੱਠ ਸੌ, ਸੱਤ ਸੌ ਦਾ, ਇਹ ਤੁਹਾਨੂੰ ਦਵਾਂ ਸਾਢੇ ਤਿੰਨ ਸੌ ਰੁਪਏ, ਨਾਲ ਆਊਗੀ ਸ਼ਾਲ। ਰੰਗ ਤੈਨੂੰ ਮਿਲਣਗੇ ਚਾਰ, ਡਿਜ਼ਾਈਨ ਤੁਹਾਨੂੰ ਮਿਲਣਗੇ ਚਾਲੀ, ਰੇਟ ਉਹੀ ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ। ਆਹ ਦੇਖੋ ਜੀ ਰਾਮ ਟੈਕਸ ਦਾ ਕੱਪੜਾ, ਪੰਜ ਮੀਟਰ ਆਲ ਓਵਰ ਕਾਟਨ ਕੱਪੜਾ ਜੀ, ਨਾਲ ਚੁੰਨੀਆਂ ਆਣਗੀਆਂ ਬਹੁਤ ਸੋਹਣੀਆਂ ਢਾਈ ਢਾਈ ਮੀਟਰ ਦੀਆਂ। ਤੇ ਬਾਜ਼ਾਰ ਵਿੱਚ ਸੂਟ ਹਜ਼ਾਰ ਬਾਰਾਂ ਸੌ, ਅਸੀਂ ਤੁਹਾਨੂੰ ਦੇਣਾ ਸੂਟ ਸਿਰਫ ਸਿਰਫ ਪੰਜ ਸੌ ਰੁਪਏ ਦਾ ਹੀ, ਪੰਜ ਸੌ ਰੁਪਏ ਦਾ। ਰੰਗ ਲਓ ਜਿੰਨੇ ਮਰਜ਼ੀ, ਡਿਜ਼ਾਈਨ ਲਓ ਜਿੰਨੇ ਮਰਜ਼ੀ, ਸਿਰਫ ਸਿਰਫ ਪੰਜ ਸੌ ਹੀ ਪੰਜ ਸੌ। ਇਸ ਵਾਰ ਵੀਡੀਓ ਸ਼ੇਅਰਿੰਗ ਤੁਹਾਨੂੰ ਦਵਾਂ ਦੋ ਜਣਿਆਂ ਨੂੰ ਟੈਚੀ ਬਿਲਕੁਲ ਫ੍ਰੀ ਜੀ।
ਇੱਕ ਮਿੰਟ, ਇਹ ਕੱਪੜੇ ਦੇ ਨਾਲ ਦੇਣੇ ਨਾ ਭਾਜੀ?
ਨਾ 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 ਵੀਰੇ, ਇਸ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ, ਸ਼ੇਅਰ ਟੂ ਕਰੋ ਗਰੁੱਪ ਤੇ ਕਰੋ ਚੰਗੇ ਜਿਹੇ ਕਮੈਂਟ। ਦੋ ਲੱਕੀ ਪਰਸਨ ਦਵਾਂਗੇ ਬਿਲਕੁਲ ਟੈਚੀ ਬਿਲਕੁਲ ਫ੍ਰੀ ਜੀ। ਆਹ ਦੇਖੋ ਜੀ ਅਗਲੀ ਆਈਟਮ, ਧਾਗੇ ਦਾ ਕੰਮ ਕੀਤਾ ਬੁਟੀਕ ਸਟਾਈਲ ਦਾ, ਪੂਰਾ ਜਾਲ ਕੱਢਿਆ ਫਰੰਟ ਤੇ, ਨਾਲ ਚੁੰਨੀ ਆਊਗੀ ਢਾਈ ਮੀਟਰ ਦੀ ਕੱਢੀ ਹੋਈ।
ਜੀ ਜੀ।
ਇਹ ਸੂਟ ਬਾਜ਼ਾਰ ਦੇ ਵਿੱਚ ਗਿਆਰਾਂ ਪਚਾਨਵੇਂ, ਇਸ ਨੂੰ ਦਵਾਂਗੇ ਸਿਰਫ ਸਿਰਫ ਪੰਜ ਸੌ ਪਚਾਨਵੇਂ, ਪੰਜ ਸੌ ਪਚਾਨਵੇਂ। ਆਹ ਦੇਖੋ ਜੀ ਬਨਾਰਸੀ ਡੋਲਾ ਸਿਲਕ, ਇਹ ਸੂਟ ਵੇਖਦਾ ਬਾਜ਼ਾਰ ਤੇਰਾਂ ਪਚਾਨਵੇਂ, ਬਾਰਾਂ ਪਚਾਨਵੇਂ, ਅਸੀਂ ਤੁਹਾਨੂੰ ਸੂਟ ਦੇਵਾਂਗੇ ਸਿਰਫ ਸਿਰਫ ਸਾਢੇ ਛੇ ਸੌ ਰੁਪਏ ਦਾ ਜੀ, ਸਾਢੇ ਛੇ ਸੌ ਦਾ।
ਹਾਂ ਹਾਂ। ਭਾਜੀ ਕਹਿੰਦੇ ਬ੍ਰਾਈਡਲ ਸੂਟ ਸਿਰਫ ਸਾਢੇ ਛੇ ਸੌ ਰੁਪਏ ਦਾ।
ਸਾਢੇ ਛੇ ਸੌ ਸੂਟ ਭਾਜੀ, ਬਿਲਕੁਲ ਜੀ ਬਿਲਕੁਲ। ਰੰਗ ਦੇ ਕਿੰਨੇ ਸੋਹਣੇ ਆਣਗੇ, ਦੇਖੋ ਕਿੱਡੇ ਪਿਆਰੇ ਪਿਆਰੇ ਰੰਗ ਨੇ, ਸਾਰੇ ਰੰਗ ਖਿੜਵੇਂ ਆਣਗੇ।
ਹਾਂ, ਅੱਛਾ, ਸਾਰੇ ਖਿੜਵੇਂ ਰੰਗ ਆ ਗਏ ਨਾ ਜੀ।
ਬਾਜ਼ਾਰ ਸੂਟ ਤੇਰਾਂ ਸੌ, ਇਦਾਂ ਦਾ ਸਾਢੇ ਛੇ ਸੌ, ਸਾਢੇ ਛੇ ਸੌ ਜੀ।
ਤੇ ਭਾਜੀ ਇੱਕ ਕਰਿਓ ਟੈਚੀ ਵਾਲੀ ਸਕੀਮ ਵੀ ਤੇ ਦੱਸੋ, ਮਤਲਬ ਕੱਪੜੇ ਨਾਲ ਟੈਚੀ ਕਿੱਦਾਂ ਫ੍ਰੀ ਮਿਲਣਾ ਹੈ?
ਵੀਰੇ ਜਿਨ੍ਹਾਂ ਨੇ ਲੈਣਾ ਵਰੀ ਦਾ ਕੱਪੜਾ, ਸਾਡੇ ਕੋਲੋਂ ਸਿਰਫ ਦਸ ਹਜ਼ਾਰ ਦਾ ਕੱਪੜਾ ਤੇ ਨਾਲ ਤੁਹਾਨੂੰ ਦਵਾਂਗੇ ਪੱਚੀ ਸੌ ਵਾਲਾ ਟੈਚੀ ਬਿਲਕੁਲ ਫ੍ਰੀ।
ਮਤਲਬ ਦਸ ਦਸ ਹਜ਼ਾਰ ਦੇ ਮੰਨ ਲਓ ਕਿਸੇ ਨੇ ਪੰਜਾਹ ਹਜ਼ਾਰ ਦਾ ਕੱਪੜਾ ਲੈ ਲਿਆ ਤੇ ਪੰਜ ਟੈਚੀ ਦੇਣੇ।
ਬਿਲਕੁਲ ਦੇ ਦਾਂਗੇ ਜੀ, ਦੇ ਦਾਂਗੇ, ਜਿੰਨੇ ਮਰਜ਼ੀ ਸੂਟ ਲਓ, ਜਿੰਨੇ ਮਰਜ਼ੀ ਲਓ ਟੈਚੀ। ਆ ਲਓ ਜੀ ਪਿਓਰ ਨੈਚੁਰਲ ਕਰੇਬ ਜੀ, ਪੰਜ metre all over pure crepe ਆਊਗੀ ਜੀ, ਨਾਲ ਚੁੰਨੀ ਆਊਗੀ ਕਢਾਈ ਵਾਲੀ, ਬਹੁਤ ਸੋਹਣਾ ਕੰਮ ਕੀਤਾ, ਜਾਲ ਦਾ ਵਰਕ ਪੂਰਾ ਕੀਤਾ ਹੋਇਆ।
ਹਾਂ ਹਾਂ। ਅੱਛਾ, ਦੁਪੱਟਾ ਵੀ ਮੈਂ ਦੇਖਿਆ ਹੈਵੀ ਆਣਾ ਨਾ ਸੂਟ ਵਾਂਗੂ।
ਬਿਲਕੁਲ ਜੀ ਬਿਲਕੁਲ, ਰੰਗ ਵੀ ਪੂਰੇ ਬ੍ਰਾਈਡਲ ਰੰਗ ਆਣਗੇ। ਇਹ ਸੂਟ ਬਾਜ਼ਾਰ ਦੇ ਵਿਕਦਾ ਬਾਰਾਂ ਪਚਾਨਵੇਂ, ਇਸ ਤੋਂ ਨਵਾਂ ਸਿਰਫ ਸਾਢੇ ਛੇ ਸੌ ਰੁਪਏ ਸੂਟ ਜੀ।
ਜੀ ਜੀ। ਸਿਰਫ ਸਾਢੇ ਛੇ ਸੌ ਰੁਪਏ।
ਬਿਲਕੁਲ ਜੀ ਬਿਲਕੁਲ। ਆ ਹੋਰ ਲਓ ਭਾਰੇ ਡਿਜ਼ਾਈਨ ਜੀ, ਆ ਲਓ ਪੰਜ ਮੀਟਰ ਆਲ ਓਵਰ ਸ਼ਿਮਰ ਕੱਪੜਾ ਜੀ, ਨਾਲ ਚੁੰਨੀ ਆਊਗੀ ਬਹੁਤ ਸੋਹਣੀ ਕਢਾਈ ਵਾਲੀ।
ਹਾਂ।
ਇਹ ਸੂਟ ਬਾਜ਼ਾਰ ਦੇ ਵਿੱਚ ਸਤਾਰਾਂ ਪਚਾਨਵੇਂ, ਇਸ ਤੋਂ ਨਵਾਂ ਸੱਤ ਸੌ ਪਚਾਨਵੇਂ ਜੀ।
ਜੀ ਜੀ। ਹਾਂ। ਭਾਜੀ ਮੈਂ ਦੇਖਿਆ ਜਿੱਦਾਂ ਮਤਲਬ ਹੈਵੀ ਮਤਲਬ ਵਰਕ ਸੂਟ ਤੇ ਆਣਾ, ਸੇਮ ਦੁਪੱਟੇ ਤੇ ਵੀ ਆਈ ਜਾਣਾ ਨਾ ਨਾਲ।
ਬਿਲਕੁਲ ਜੀ ਬਿਲਕੁਲ, ਦੁਪੱਟੇ ਉਦਾਂ ਹੀ ਆਣਗੇ ਬਹੁਤ ਸੋਹਣੇ, ਦੇਖੋ ਢਾਈ ਢਾਈ ਮੀਟਰ ਆਣਗੇ ਦੁਪੱਟੇ।
ਹਾਂ ਹਾਂ।
ਦੇਖੋ ਮਸਲੇ ਸ਼ਿਮਰ ਕੱਪੜਾ ਸੂਟ ਦਾ, ਸ਼ਿਮਰ ਚੁੰਨੀ ਦਾ ਜੀ। ਸੂਟ ਦਾ ਬਾਜ਼ਾਰ 'ਚ ਰੇਟ ਸਤਾਰਾਂ ਪਚਾਨਵੇਂ, ਇਦਾਂ ਸਿਰਫ ਸੱਤ ਸੌ ਪਚਾਨਵੇਂ ਜੀ।
ਬਿਲਕੁਲ ਜੀ।
ਆ ਲਓ ਜੀ ਪੰਜ metre all over muslin cotton ਦਾ ਕੱਪੜਾ ਜੀ, ਦੇਖੋ ਕਢਾਈ ਦੀ ਕਿੰਨੀ ਵਧੀਆ ਕੀਤੀ ਹੋਈ ਹੈ, ਨਾਲ ਆਊਗਾ ਬਾਜੂ ਵਰਕ, ਨਾਲ ਆਊਗੀ ਚੁੰਨੀ ਵਰਕ।
ਹਾਂ ਹਾਂ।
ਇਹ ਸੂਟ ਬਾਜ਼ਾਰ ਦੇ ਵਿੱਚ ਪੰਦਰਾਂ ਪਚਾਨਵੇਂ, ਸੋਲਾਂ ਪਚਾਨਵੇਂ, ਅਸੀਂ ਤੁਹਾਨੂੰ ਦਵਾਂਗੇ ਸਿਰਫ ਸਿਰਫ ਸਾਢੇ ਛੇ ਸੌ ਜੀ, ਸਾਢੇ ਛੇ ਸੌ।
ਜੀ ਜੀ। ਬਿਲਕੁਲ। ਭਾਜੀ ਇਹ ਤਾਂ ਮਤਲਬ ਅੱਧੇ ਨਾਲੋਂ ਵੀ ਘੱਟ ਕਰ ਦਿੱਤੇ।
ਬਿਲਕੁਲ ਜੀ ਬਿਲਕੁਲ, ਘੱਟੋ ਘੱਟ ਪੰਜਾਹ ਪਰਸੈਂਟ ਆਪਣੇ ਕੋਲ ਆਫ ਆ ਜੀ, ਜ਼ਿਆਦਾਤਰ ਚੀਜ਼ਾਂ ਇਸ ਤੋਂ ਵੱਧ ਵੀ ਆਫ ਆ ਜੀ।
ਹੂੰ।
ਆਲੋ ਆਲੋ
ਮਤਲਬ ਜਿੰਨਾ ਰੇਟ ਉੱਤੇ ਲਿਖਿਆ ਆ ਕੇ ਦੇਖੋ ਤੇ ਉਹਦੇ ਅੱਧੇ ਪੈਸੇ ਦੇ ਕੇ ਚੀਜ਼ ਲੈ ਜਾਓ ਜੀ।
ਅੱਧੇ ਪੈਸੇ ਦੇ ਕੇ ਸੂਟ ਲੈ ਜਾਓ। ਸਾਢੇ ਤੇਰਾਂ ਸੌ ਲੱਗੇ ਆ, ਸਾਢੇ ਛੇ ਸੌ ਬਾਜ਼ਾਰ ਸਾਹਿਬ ਦਾ ਪੰਜਾਹ ਪਰਸੈਂਟ ਵੱਧ ਲੈਸ ਆ ਸਾਡੇ ਸਾਡੀ ਦੁਕਾਨ ਸਾਹਿਬ ਨਾਲ ਪੰਜਾਹ ਪਰਸੈਂਟ ਲੈਸ ਆ ਜੀ।
ਆਹ ਲਓ, ਜਿੰਨੇ ਮਰਜ਼ੀ ਰੰਗ ਲਓ, ਜਿੰਨੇ ਮਰਜ਼ੀ ਲਓ ਡਿਜ਼ਾਈਨ। ਆਹ ਦੇਖੋ ਜੀ, ਨੈਚੁਰਲ ਕਰੇ ਕੱਪੜਾ ਜੀ, ਮੋਰੀਆਂ ਵਾਲਾ ਡਿਜ਼ਾਈਨ ਜੀ।
ਜੀ ਜੀ।
ਪੰਜ ਮੀਟਰ ਦਾ ਸੂਟ ਪੂਰਾ ਆਲ ਓਵਰ ਜੀ। ਦੇਖੋ ਕਿੰਨਾ ਸੋਹਣਾ ਕੰਮ ਕੀਤਾ ਹੋਇਆ, ਦੇਖੋ।
ਬਿਲਕੁਲ।
ਸਾਰਾ ਹੈਂਡ ਦਾ ਕੰਮ ਕੀਤਾ ਹੋਇਆ ਆਪਾਂ, ਪੂਰਾ ਪੰਜ ਮੀਟਰ ਸੂਟ ਕੱਢਿਆ ਜੀ। ਨਾਲ ਹੋਊਗੀ ਚੁੰਨੀ ਭਾਰੀ। ਇਹ ਸੂਟ ਦਾ ਬਾਜ਼ਾਰ ਦਾ ਰੇਟ ਹੈਗਾ ਸੀ ਅਠਾਰਾਂ ਸੌ ਪਚਾਨਵੇਂ ਰੁਪਏ। ਇਹ ਆਪਾਂ ਤੁਹਾਡੇ ਲਈ ਸਪੈਸ਼ਲ ਲੈ ਕੇ ਆਏ ਆ ਸੇਲ ਮੇਲੇ ਵਿੱਚ ਸਿਰਫ ਸਿਰਫ ਸੱਤ ਸੌ ਪਚਾਨਵੇਂ ਜੀ।
ਸਿਰਫ ਸੱਤ ਸੌ ਪਚਾਨਵੇਂ ਚ ਮਤਲਬ ਇਹ ਮੋਰਨੀ ਵਾਲਾ ਸੂਟ ਦੇ ਦੇਣਾ ਆਪਾਂ।
ਬਿਲਕੁਲ ਬਿਲਕੁਲ ਜੀ, ਰੰਗ ਵਿੱਚ ਇੱਕ ਨਹੀਂ ਹੈਗਾ, ਇਹ ਨਹੀਂ ਕਿ ਬਚਿਆ ਪੀਸ ਕਢਾ ਕਢਾ ਕੇ ਤਾਂ ਰੰਗ ਲਓ ਜਿੰਨੇ ਮਰਜ਼ੀ, ਫਰੈਸ਼ ਮਾਲ ਆ ਪੂਰਾ ਆਪਣੇ ਕੋਲ।
ਬਿਲਕੁਲ।
ਦਸ ਆਣਗੇ ਰੰਗ।
ਅੱਛਾ, ਇਹ ਰੰਗ ਸਾਰੇ ਬ੍ਰਾਈਡਲ ਵਾਲੇ ਆ ਗਏ ਨਾ?
ਸਾਰੇ ਬ੍ਰਾਈਡਲ ਰੰਗ ਭਾਜੀ, ਲਾਈਟ ਲਓ, ਡਾਰਕ ਲਓ, ਮਰਜ਼ੀ ਰੰਗ ਲਓ। ਦੇਖੋ, ਆਹ ਦੇਖੋ ਜੀ, ਆਲ ਓਵਰ ਪੰਜ ਮਿੰਟ ਪਿਓਰ ਨੈਚੁਰਲ ਕਰੇਪ ਜੀ।
ਅੱਛਾ, ਇਹ ਨਵਾਂ ਡਿਜ਼ਾਈਨ ਆ ਗਿਆ ਨਾ ਭਾਜੀ?
ਬਿਲਕੁਲ ਬਿਲਕੁਲ, ਜ਼ਿਗਜ਼ੈਗ ਡਿਜ਼ਾਈਨ, ਨਵਾਂ ਸੋਹਣਾ ਡਿਜ਼ਾਈਨ ਆਇਆ ਜੀ। ਨਾਲ ਚੁੰਨੀ ਪਿਓਰ ਚਨੌਨ ਦੀ ਚੁੰਨੀ ਜੀ। ਰੰਗ ਆਣਗੇ ਤਿੰਨ, ਪੀਸ ਲਓ ਜਿੰਨੇ ਮਰਜ਼ੀ। ਇਹ ਸਿਰਫ ਮਿਲਣਾ ਸਿਰਫ ਸਾਢੇ ਛੇ ਸੌ, ਸਾਢੇ ਛੇ ਸੌ ਭਾਜੀ। ਆਹ ਦੇਖੋ ਅਗਲਾ ਡਿਜ਼ਾਈਨ ਜੀ, ਪਿਓਰ ਮਸਲੀਨ ਕਾਟਨ ਕੱਪੜਾ, ਬੁਟੀਕ ਦਾ ਕੋਈ ਡਿਜ਼ਾਈਨ।
ਜੀ ਜੀ।
ਇਹ ਡਿਜ਼ਾਈਨ ਬੜਾ ਫੇਮਸ ਅੱਜ ਕੱਲ ਦੀ। ਇਹ ਸੂਟ ਬਾਜ਼ਾਰ 'ਚ ਪੰਦਰਾਂ ਸੌ ਸੋਲਾਂ ਸੌ ਤੱਕ ਵਿਕਦਾ ਜੀ। ਆਹ ਡਿਜ਼ਾਈਨ ਫੋਟੋ ਵਾਲਾ।
ਬਿਲਕੁਲ।
ਆਪਣੇ ਕੋਲ ਤੁਹਾਨੂੰ ਮਿਲੂ ਸਿਰਫ ਸਿਰਫ ਸੱਤ ਸੌ ਰੁਪਏ ਸੂਟ ਜੀ। ਰੰਗ ਜਿੰਨੇ ਮਰਜ਼ੀ ਲਾਈਟ ਲਓ, ਡਾਰਕ ਲਓ, ਰੰਗ ਜਾਣਗੇ ਅੱਠ ਤੋਂ ਦਸ। ਰੇਟ ਬਾਜ਼ਾਰ ਦਾ ਚੌਦਾਂ, ਪੰਦਰਾਂ, ਸੋਲਾਂ, ਸਾਡੀ ਦੁਕਾਨ ਸਿਰਫ ਸਿਰਫ ਸੱਤ ਸੌ ਰੁਪਏ ਦਾ ਜੀ। ਆਹ ਲਓ ਜੀ, ਪੂਰੇ ਹੈਵੀ ਫਰੰਟ ਵਾਲੇ ਸੂਟ ਜੀ, ਪੰਜ ਮੀਟਰ ਆਲ ਓਵਰ ਸ਼ਿਮਰ ਤੇ ਨਾਲ ਹੋਊਗਾ ਜਾਲ ਦੁਪੱਟੇ ਵਾਲਾ ਸੂਟ ਜੀ। ਦੇਖੋ।
ਮਤਲਬ ਜਿੰਨਾ ਭਰਵਾਂ ਸੂਟ ਉਹਨਾਂ ਭਰਵਾਂ ਦੁਪੱਟਾ।
ਬਿਲਕੁਲ ਬਿਲਕੁਲ, ਉਨਾ ਹੀ ਭਰਵਾਂ ਦੁਪੱਟਾ। ਰੇਟ ਬਾਜ਼ਾਰ ਦਾ ਸੋਲਾਂ ਸੌ ਪਚਾਨਵੇਂ, ਅਸੀਂ ਤੁਹਾਨੂੰ ਦਵਾਂ ਸਿਰਫ ਸਾਢੇ ਸੱਤ ਸੌ ਹੀ, ਸਾਢੇ ਸੱਤ ਸੌ।
ਕੀ ਬਾਤ ਹੈ ਜੀ।
ਭਾਜੀ, ਅੱਧ ਰੇਟ ਤੇ ਸਾਰੇ ਸਾਰੇ ਕੱਪੜੇ ਦੇਣੇ ਆਪਾਂ। ਜਲਦੀ ਜਲਦੀ ਆਓ, ਮਾਣੇ ਦੀ ਹੱਟੀ, ਮਾਛੀਵਾੜਾ ਜੀ। ਰੰਗ ਤੁਹਾਨੂੰ ਮਿਲਣਗੇ ਚਾਰ, ਡਿਜ਼ਾਈਨ ਜਿੰਨੇ ਮਰਜ਼ੀ ਲਓ ਜੀ। ਆਹ ਲਓ, ਨੈਚੁਰਲ ਕ੍ਰੀਏਟਰ ਡਿਜ਼ਾਈਨ ਦਾ ਦਿਖਾਉਂਦੇ ਇੱਕ ਹੋਰ।
ਅੱਛਾ, ਮਤਲਬ ਹਰ ਇੱਕ ਤਰ੍ਹਾਂ ਦਾ ਕੱਪੜਾ ਮਿਲ
ਹਰ ਕੱਪੜਾ ਮਿਲ ਜੂ, ਮਸਲੀਨ, ਸ਼ਿਮਰ, ਔਰਗੈਂਜਾ ਜੋ ਮਰਜ਼ੀ ਲਓ। ਜਿਹੜੇ ਜਿੰਨੇ ਦਾ ਸੂਟ ਬਾਜ਼ਾਰੋਂ ਮਿਲਦਾ, ਅੱਧੇ ਪੈਸੇ ਦਾ ਸੂਟ ਲੈ ਜਾਓ। ਆ ਦੇਖੋ, ਪੰਜ ਮੀਟਰ ਆਲ ਪਿਓਰ ਦਾ ਸੂਟ ਜੀ, ਤੇ ਨਾਲ ਉਹ ਚੁੰਨੀ ਚਨੌਨ ਦੀ, ਸਿਰਫ ਸਿਰਫ ਸੱਤ ਸੌ ਪਚਾਨਵੇਂ ਸੂਟ, ਸੱਤ ਸੌ ਪਚਾਨਵੇਂ ਜੀ। ਆਹ ਲਓ ਨਕਲੀ item, pure organza, viscose organza, ਨਾਲ ਉਹ ਬਾਜੂ ਵਰਕ।
ਅੱਛਾ, ਇਹ ਬੁਟੀਕਾਂ ਵਾਲੇ ਆ ਗਏ ਜਿਹੜੇ ਪੱਚੀ ਸੌ ਤਿੰਨ ਹਜ਼ਾਰ।
ਬਿਲਕੁਲ ਜੀ ਬਿਲਕੁਲ। ਦੇਖੋ, ਪੰਜ ਮੀਟਰ ਆਊਗਾ ਸੂਟ ਪੂਰਾ, ਬਹੁਤ ਸੋਹਣਾ ਜੀ। ਆ ਦੇਖੋ, ਆਹ ਸ਼ਰਟ ਆਈ ਹੈ ਜੀ ਔਰਗੈਂਜੇ ਦੀ, ਬਹੁਤ ਸੋਹਣਾ ਕੰਮ ਕੀਤਾ ਬੁਟੀਕ ਦਾ, ਨਾਲ ਆਊਗਾ ਬਾਜੂ ਵਰਕ, ਨਾਲ ਆਊਗੀ ਢਾਈ ਮੀਟਰ ਦੀ ਚੁੰਨੀ।
ਜੀ ਜੀ। ਅੱਛਾ, ਉਹ ਵੀ ਔਰਗੈਂਜ਼ਾ ਦੀ?
ਔਰਗੈਂਜ਼ਾ ਦੀ ਚੁੰਨੀ, ਔਰਗੈਂਜ਼ਾ ਤੇ ਔਰਗੈਂਜ਼ਾ ਦੀ।
ਬਿਲਕੁਲ।
ਇਹ ਸੂਟ ਬਾਜ਼ਾਰ 'ਤੇ ਵਿਕਦਾ ਜੀ ਚੌਵੀ ਸੌ, ਪੱਚੀ, ਛੱਬੀ ਸੌ।
ਬਿਲਕੁਲ।
ਇਹਦਾ ਹੋਲਸੇਲ ਪ੍ਰਾਈਸ ਹੈਗਾ ਤੇਰਾਂ ਸੌ ਪਚਾਨਵੇਂ, ਅਸੀਂ ਤੁਹਾਨੂੰ ਦੇਵਾਂਗੇ ਸਿਰਫ ਸਿਰਫ ਗਿਆਰਾਂ ਸੌ ਪਚਾਨਵੇਂ ਜੀ।
ਹਾਂ ਹਾਂ। ਕੀ ਬਾਤ ਹੈ ਭਾਜੀ, ਮਤਲਬ ਹੋਲਸੇਲ ਰੇਟਾਂ ਤੋਂ ਵੀ ਘੱਟ ਦੇ।
ਬਿਲਕੁਲ ਜੀ ਬਿਲਕੁਲ, ਜਿਹੜੇ ਜਿਹਨਾਂ ਨੇ ਵੇਚਣ ਨੂੰ ਲੈਣੇ ਆ, ਉਹ ਵੀ ਲੈ ਕੇ ਜਾ ਸਕਦੇ ਆ ਜੀ।
ਅੱਛਾ, ਇਹ 'ਚ ਰੰਗ ਵੀ ਅਲੱਗ-ਅਲੱਗ?
ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਰੰਗ ਲਓ ਜੀ, ਜਿੰਨੇ ਲੋ ਮਰਜ਼ੀ ਡਿਜ਼ਾਈਨ। ਬਾਜ਼ਾਰ ਵਾਲੇ ਚੌਵੀ ਸੌ ਪਚਾਨਵੇਂ, ਅਸੀਂ ਤੁਹਾਨੂੰ ਦੇਵਾਂਗੇ ਗਿਆਰਾਂ ਸੌ ਪਚਾਨਵੇਂ ਜੀ। ਆਹ ਦੇਖੋ ਜੀ ਅਗਲਾ ਅਗਲਾ ਡਿਜ਼ਾਈਨ ਸ਼ਿਮਰ ਤੇ ਜੀ, ਪੰਜ ਮੀਟਰ ਸੂਟ ਆਊਗਾ ਆਲ ਓਵਰ ਜੀ। ਨੈਕ ਦਾ ਕੰਮ ਦਿਖਾਓ ਕਿੰਨਾ ਸੋਹਣਾ ਕੀਤਾ ਹੋਇਆ।
ਬਿਲਕੁਲ।
ਪੂਰਾ ਫਰੰਟ ਕੱਢਿਆ ਬਹੁਤ ਸੋਹਣਾ।
ਅੱਛਾ, ਇਹ ਸਾਰਾ ਹੈਂਡ ਵਰਕ ਦਾ ਕੰਮ?
ਸਾਰਾ ਹੈਂਡ ਦਾ ਕੰਮ ਕੀਤਾ ਜੀ। ਦੇਖੋ, ਨਾਲ ਆਊਗੀ ਸਲਵਾਰ ਕੱਢੀ ਜੀ।
ਬਿਲਕੁਲ।
ਚਾਹੇ ਰੱਖੋ ਸਲਵਾਰ ਕਢਾਈ, ਚਾਹੇ ਰੱਖੋ ਬਾਜੂ ਕਢਾਈ, ਨਾਲ ਚੁੰਨੀ ਵੀ ਹੈਵੀ।
ਜੀ ਜੀ।
ਹਲੋ ਹਲੋ ਜੀ, ਇਹ ਸੂਟ ਦਾ ਬਾਜ਼ਾਰ ਰੇਟ ਹੈਗਾ ਅਠਾਈ ਸੌ ਪਚਾਨਵੇਂ ਰੁਪਏ, ਅਸੀਂ ਤੁਹਾਨੂੰ ਦੇਣਾ ਸਿਰਫ ਸਾਢੇ ਤੇਰਾਂ ਸੌ ਸੂਟ ਜੀ।
ਹਾਂ ਹਾਂ। ਅੱਛਾ, ਮੈਂ ਦੇਖਿਆ ਦੁਪੱਟੇ ਵੀ ਭਾਜੀ ਖੁੱਲੇ ਡੁੱਲੇ, ਕੋਈ ਛੋਟੇ ਦੁਪੱਟੇ?
ਆਪਣੇ ਕੋਲ ਢਾਈ ਮੀਟਰ ਤੋਂ ਘੱਟ ਚੁੰਨੀ ਕੋਈ ਨਹੀਂ ਹੋਊਗੀ, ਚਾਹੇ ਸੂਟ ਤਿੰਨ ਸੌ ਵਾਲਾ, ਚਾਹੇ ਤੇਤੀ ਸੌ ਵਾਲਾ, ਚੁੰਨੀ ਦਾ ਸਾਈਜ਼ ਪੂਰਾ ਢਾਈ ਮੀਟਰ ਹੋਊਗਾ ਜੀ।
ਮਤਲਬ ਚਾਦਰਾਂ ਜਿਹੜੇ ਦੁਪੱਟੇ ਦੇਣੇ?
ਬਿਲਕੁਲ ਬਿਲਕੁਲ। ਆ ਦੇਖੋ ਜੀ ਰੰਗ ਦੇਖੋ, ਕਿੰਨੇ ਸੋਹਣੇ ਸੋਹਣੇ ਰੰਗ ਨੇ ਜੀ।
ਬਿਲਕੁਲ।
ਇਹ ਬਾਜ਼ਾਰ ਦਾ ਰੇਟ ਹੈਗਾ ਸਤਾਈ ਪਚਾਨਵੇਂ, ਅਸੀਂ ਦਵਾਂਗੇ ਸਿਰਫ ਸਾਢੇ ਤੇਰਾਂ ਸੂਟ ਜੀ।
ਵਾਹ ਜੀ ਵਾਹ।
ਇਸ ਤੋਂ ਬਿਨਾਂ ਜਿੰਮੀ ਚੂ ਕੱਪੜਾ ਜੀ, ਆਲੋ।
ਹਾਂ ਹਾਂ।
ਫੁੱਲ ਬਾਜੂ ਵਰਕ ਜਿੰਮੀ ਚੂ।
ਅੱਛਾ, ਇਹ ਇਹ ਤਾਂ ਭਾਜੀ ਇਹਦੇ ਤੇ ਕੋਈ ਸੇਲ ਤਾਂ ਲਾਂਦਾ ਹੀ ਨਹੀਂਗਾ ਯਾਰ।
ਭਾਜੀ, ਆਪਣੀ ਦੁਕਾਨ ਤੇ, ਪੂਰੀ ਦੁਕਾਨ ਤੇ ਸੇਲ ਆ ਜੀ। ਜੋ ਕੋਈ ਵੀ ਸੂਟ ਚੱਕੋ, ਅੱਧੇ ਵੇ ਦੋ ਲੈ ਜਾਓ। ਨਾਲ ਬਾਜੂ ਵਰਕ ਤੇ ਪੂਰਾ ਸੋਹਣੀ ਸੂਟ ਕਢਾਈ ਕੱਢੀ ਆ, ਪੂਰਾ ਹੈਂਡ ਵਰਕ ਕੀਤਾ ਕੰਮ ਜੀ।
ਹਾਂ।
ਨਾਲ ਹੋਊਗੀ ਚੁੰਨੀ ਜਾਲ। ਇਹ ਸੂਟ ਬਾਜ਼ਾਰ ਵਿਕਦਾ ਬੱਤੀ ਸੌ ਰੁਪਏ ਦਾ, ਇਸ ਤਰ੍ਹਾਂ ਸੂਟ ਦੇਣਾ ਸਿਰਫ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦਾ ਜੀ।
ਜੀ, ਜੀ। ਸਿਰਫ ਪੰਦਰਾਂ ਸੌ ਪੰਜਾਹ ਦਾ?
ਬਿਲਕੁਲ ਜੀ। ਇਸ ਤੋਂ ਬਿਨਾਂ ਬੁਟੀਕ ਦੇ ਜਿੰਨੇ ਮਰਜ਼ੀ ਡਿਜ਼ਾਈਨ ਲਓ, ਚਾਹੇ ਲਓ ਮਸਲੀਨ ਤੇ, ਚਾਹੇ ਲਓ ਕਰੇਪ ਤੇ, ਚਾਹੇ ਲਓ ਔਰਗੈਂਜ਼ਾ ਤੇ, ਤੁਹਾਨੂੰ ਸਾਰੇ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਮਿਲਣਗੇ ਜੀ।
ਜੀ ਜੀ। ਜੀ ਜੀ। ਕੀ ਬਾਤ ਹੈ ਜੀ।
ਬਾਜੂ ਵਰਕ ਆਉਣਗੇ।
ਹਾਂ ਹਾਂ
ਸੂਟ ਜਿੰਨੇ ਦਾ ਬਾਜ਼ਾਰੋਂ ਪਤਾ ਕਰੋ, ਅੱਧੇ ਪੈਸਿਆਂ ਦੋ ਸੂਟ ਲੈ ਜਾਓ ਜੀ।
ਮਤਲਬ ਪੂਰੀ ਦੁਕਾਨ 'ਚ ਜਿੰਨਾ ਵੀ ਮਾਲ ਪਿਆ, ਜਿਹੜਾ ਮਰਜ਼ੀ ਪੀਸ ਚੁੱਕੋ।
ਬਿਲਕੁਲ ਜੀ ਬਿਲਕੁਲ, ਕੱਲੇ ਉਹਨਾਂ ਤੇ ਨਹੀਂ, ਆ ਗਲਾਸ ਵਰਕ ਵੀ ਲਓ ਚਾਹੇ ਆ ਲਓ, ਪਿਓਰ ਮਿਰਰ ਵਰਕ ਜੀ।
ਹਾਂ ਹਾਂ ਵਾਹ ਜੀ ਵਾਹ, ਸਾਰੇ ਅੱਧੇ ਰੇਟਾਂ ਦੇ।
ਆ ਦੇਖੋ ਸਾਰੇ ਸਾਰੀ ਦੁਕਾਨ ਦੇ ਵਿੱਚ ਆਫ ਲਈ ਆ ਆਪਾਂ ਜੀ।
ਹਾਂ ਹਾਂ
ਜਿਹੜੇ ਸੂਟ ਬੁਟੀਕਾਂ ਦੇ ਨੌ ਨੌ ਦਸ ਹਜ਼ਾਰ ਵਿਕਦੇ ਆ, ਆਪਣੇ ਤੁਹਾਨੂੰ ਉਹ ਅੱਧੇ ਰੇਟ ਤੇ ਮਿਲ ਗਿਆ।
ਬਿਲਕੁਲ।
ਦੇਖੋ ਜੀ, ਆਹ ਦੇਖੋ।
ਵਾਹ ਜੀ ਵਾਹ, ਮਤਲਬ ਜਿੱਡਾ ਹੈਵੀ ਸੂਟ ਆ, ਉਹਦੇ ਗਲਾਸ ਵਰਕ ਵਾਲਾ ਦੁਪੱਟਾ ਵੀ ਨਾਲ ਆ ਗਿਆ।
ਬਿਲਕੁਲ ਜੀ, ਜ਼ਿਆਦਾਤਰ ਲੋਕ ਸੇਲ ਲਗਾਉਂਦੇ ਆ ਸਿਰਫ ਸਸਤੇ ਮਾਲ ਤੇ ਵੀਰ ਜੀ, ਤੇ ਮਹਿੰਗੇ ਮਾਲ ਤੋਂ ਬਾਅਦ ਕਰ ਲੈਂਦੇ ਪੈਸੇ ਪੂਰੇ।
ਹਾਂ ਹਾਂ
ਅਸੀਂ ਉਹ ਕੰਮ ਨਹੀਂ ਕਰਦੇ।
ਬਿਲਕੁਲ।
ਸਾਡੇ ਚਾਹੇ ਲਓ ਦੋ ਸੌ, ਚਾਹੇ ਲਓ ਦੋ ਹਜ਼ਾਰ ਵਾਲਾ, ਰੇਟ ਤੁਹਾਨੂੰ ਮਿਲੂਗਾ ਪੰਜਾਹ ਪਰਸੈਂਟ ਆਫ ਜੀ। ਇਦਾਂ ਦੇ ਹਜ਼ਾਰ ਡਿਜ਼ਾਈਨ ਹੋਰ ਲੈਣ ਲਈ ਜਲਦੀ ਜਲਦੀ ਆ ਜਾਓ ਮਾਣੇ ਦੀ ਹੱਟੀ, ਮਾਛੀਵਾੜਾ।
ਵਾਹ ਜੀ ਵਾਹ। ਹਾਂ ਹਾਂ ਜੀ ਜੀ।
ਐਡਰੈਸ ਤੁਹਾਨੂੰ ਇੱਕ ਵਾਰ ਫੇਰ ਬੋਲ ਦਿੰਦੇ ਆ ਜੀ ਆਪਾਂ, ਬੱਸ ਸਟੈਂਡ ਰੋਡ, ਨੇੜੇ ਸਰਕਾਰੀ ਹਸਪਤਾਲ, ਮਾਣੇ ਦੀ ਹੱਟੀ, ਮਾਛੀਵਾੜਾ। ਮੋਬਾਈਲ ਨੰਬਰ ਨੋਟ ਕਰ ਲਓ, ਇਕਿਆਸੀ ਚਾਰ ਸੌ ਪੈਂਹਠ ਬਾਰਾਂ ਸੱਤ ਸੌ ਜੀ, ਇਕਿਆਸੀ ਚਾਰ ਸੌ ਪੈਂਹਠ ਬਾਰਾਂ ਸੱਤ ਸੌ।